Preview.
ਸਾਡੇ ਐਸਐਸਪੀ ਸਾਹਿਬ ਸ਼੍ਰੀ ਦਿਆਮਾ ਹਰੀਸ਼ ਜੀ ਓਮ ਪ੍ਰਕਾਸ਼ ਜੀ ਦੇ ਦਿਸ਼ਾ ਨਿਰਦੇਸ਼ਾਂ ਅਨੁਸਾਰ ਜਿਹੜਾ ਚਾਈਨਾ ਡੋਰ ਤੇ ਆ ਕਾਫੀ ਸਖਤੀ ਕੀਤੀ ਗਈ ਹੈ। ਡੀਸੀ ਸਾਹਿਬ ਵੱਲੋਂ ਵੀ ਕਾਫੀ ਸਖਤੀ ਕੀਤੀ ਗਈ ਹੈ ਔਰ ਵੱਖ-ਵੱਖ ਡਿਪਾਰਟਮੈਂਟ ਜਿਵੇਂ ਕਮੇਟੀ ਘਰ ਹੋ ਗਿਆ ਔਰ ਫੂਡ ਸਪਲਾਈ ਵਾਲੇ ਜਾਂ ਹੋਰ ਵੀ ਜਿਹੜੇ ਡਿਪਾਰਟਮੈਂਟ ਆ, ਉਹਨਾਂ ਦੀਆਂ ਵੀ ਡਿਊਟੀਆਂ ਲਾਈਆਂ, ਜਿਹੜੇ ਲਗਾਤਾਰ ਰੇਡ ਕਰ ਰਹੇ ਆ। ਔਰ ਇਸ ਵਾਰ ਜਿਹੜੀ ਆ ਉਹ ਲੋਹੜੀ ਤੇ ਜਿਹੜੀ ਕੋਈ ਪਤੰਗਬਾਜ਼ੀ ਕਰਦਾ ਵੀ ਫੜਿਆ ਗਿਆ, ਘਰ ਘਰ ਜਾ ਕੇ ਜਿਹੜੇ ਆ ਉਹ ਰੇਡ ਕੀਤੇ ਜਾਣਗੇ। ਅਗਰ ਫੜਿਆ ਗਿਆ, ਉਹਦੇ ਖਿਲਾਫ ਵੀ ਕਾਨੂੰਨੀ ਕਾਰਵਾਈ ਹੋਏਗੀ। ਅਗਰ ਜੁਵਨਾਈਲ ਹੋਇਆ ਤੇ ਉਹਦੇ ਮਾਪਿਓ ਦੇ ਖਿਲਾਫ ਕਾਰਵਾਈ ਕੀਤੀ ਜਾਵੇਗੀ ਔਰ ਗਾਂਹ ਫਰਦਰ ਪੁੱਛਗਿੱਛ ਦੇ ਵਿੱਚ ਜਿਹਦੇ ਕੋਲ ਲੈ ਕੇ ਆਇਆ, ਉਹਦੇ ਖਿਲਾਫ ਕੜੀ ਸਖਤ ਜਿਹੜੀ ਆ ਉਹ ਕਾਰਵਾਈ ਕੀਤੀ ਜਾਵੇਗੀ, ਜਿਹਦੇ ਕੋਲ ਲੈ ਕੇ ਵੀ ਆਇਆ। ਔਰ ਇਸ ਦੇ ਵਿੱਚ ਜਿਹੜਾ ਵਾ ਉਹ ਵਾਤਾਵਰਨ ਪਰਿਆਵਰਨ ਦਾ ਵੀ ਜਿਹੜਾ ਵਾ ਉਹ ਧਾਰਾ ਐਡ ਕੀਤੀ ਜਾਵੇਗੀ, ਜਿਹਦੀ ਮਿਨੀਮਮ 3 ਸਾਲ ਦੀ ਸਜ਼ਾ ਔਰ 1 ਲੱਖ ਰੁਪਈਆ ਉਹਦੇ ਵਿੱਚ ਜੁਰਮਾਨਾ ਵਾ। ਕਿਉਂਕਿ ਪਿੱਛੇ ਜਿਹੇ ਹੁਣ ਇੱਕ ਬੜੀ ਵੀਡੀਓ ਵੀ ਵਾਇਰਲ ਹੋ ਰਹੀ ਹੈ, ਇੱਕ ਅੰਮ੍ਰਿਤਸਰ ਜਿਹੜਾ ਉੱਚੇ ਪੁਲ ਦੇ ਲੜਕੇ ਦੀ ਗਰਦਨ ਵੀ ਕੱਟੀ ਗਈ ਹੈ। ਚਲੋ ਬਚਾਅ ਤੇ ਉਹਦਾ ਹੋ ਗਿਆ। ਔਰ ਮੈਂ ਵੀ ਸਾਰਿਆਂ ਨੂੰ ਬੇਨਤੀ ਕਰਦਾ ਵਾਂ ਵੀ ਇਸ ਕੰਮ ਤੋਂ ਜਿਹੜੇ ਉਹ ਦੂਰ ਰਹਿਣ ਔਰ ਜਿਹੜੀ ਹੈ ਚਾਈਨਾ ਡੋਰ ਤੋਂ ਜਿਹੜਾ ਉਹ ਬਚਣ ਔਰ ਸਿੰਪਲ ਡੋਰ ਤੇ ਬੱਚਿਆਂ ਨੂੰ ਪਤੰਗਬਾਜ਼ੀ ਕਰਨ ਵਾਸਤੇ ਮਾਪਿਆਂ ਵੱਲੋਂ ਉਹਨਾਂ ਨੂੰ ਸਲਾਹ ਦਿੱਤੀ ਜਾਵੇ, ਉਹਨਾਂ ਨੂੰ ਮੋਟੀਵੇਟ ਕੀਤਾ ਜਾਵੇ। ਡੀਸੀ ਸਾਹਿਬ ਨੇ ਜਿਹੜੀ ਉਹ ਕਾਫੀ ਹਾਈ ਲੈਵਲ ਤੇ ਮੀਟਿੰਗ ਕੀਤੀ ਸੀ ਪੁਲਿਸ ਡਿਪਾਰਟਮੈਂਟ ਔਰ ਸਾਰੇ ਡਿਪਾਰਟਮੈਂਟਾਂ ਦੇ ਨਾਲ, ਔਰ ਜਲਦੀ ਸਾਰੇ ਰੇਡ ਕਰਨਗੇ। ਲੋਹੜੀ ਤੇ ਖਾਸ ਕਰ ਘਰਾਂ ਘਰਾਂ ਦੇ ਵਿੱਚ ਜਾ ਕੇ ਰੇਡ ਕੀਤਾ ਜਾਵੇਗਾ। ਉਹਦੇ ਵਾਸਤੇ ਪੁਲਿਸ ਦੇ ਹਰ ਵੱਖ-ਵੱਖ ਟੀਮਾਂ ਜਿਹੜੀਆਂ ਪੁਲਿਸ ਦੀਆਂ ਹੀ ਬਣੀਆਂ ਹਰ ਥਾਣੇ ਵਾਈਜ਼, ਔਰ ਜੇ ਕਿਸੇ ਕੋਈ ਚੜ੍ਹਾਉਂਦਾ ਵੀ ਫੜਿਆ ਗਿਆ, ਉਹਦੇ ਖਿਲਾਫ ਕਾਨੂੰਨੀ ਕਾਰਵਾਈ ਕੀਤੀ। ਦੇਖੋ, ਨਾਬਾਲਗ ਦੇ ਖਿਲਾਫ ਜਿਹੜਾ ਕਾਨੂੰਨ ਬਣੇ ਨੇ, ਉਹਦੇ ਵਿੱਚ ਉਹਨੂੰ ਤੇ ਸਿਰਫ ਆਪਾਂ ਵਾਰਨਿੰਗ ਹੀ ਦੇ ਸਕਦੇ ਹਾਂ, ਪਰ ਉਹਦੇ ਮਾਪਿਓ ਦੇ ਖਿਲਾਫ ਜ਼ਰੂਰ ਕਾਰਵਾਈ ਕਰਾਂਗੇ ਜੀ।